ਕਹਿਣ ਡਏ ਵੀ ਨਾ ਉਹ ਖਾਲੀ ਸਿਲੰਡਰ ਲੈਂਦੇ ਆ, ਲੋਕੀ ਘਰਾਂ ਚੋਂ ਪਾਣੀ ਕੱਢਣ ਡਏ ਆ, ਪਾਣੀ ਦੇ ਵਿੱਚ ਸਮਾਨ ਕੱਢਦੇ ਪਏ ਆ। ਪਹਿਲਾਂ ਖਾਲੀ ਸਿਲੰਡਰ ਲੈ ਕੇ ਤੁਹਾਡੇ ਗੋਦਾਮ ਜਾਂਦੇ ਆ, ਫੇਰ ਇੱਥੇ ਆਉਂਦੇ ਆ। ਤੇ ਪਬਲਿਕ ਭਾਜੀ ਖੱਜਲ ਖਰਾਬ ਹੋਣੀ, ਪਬਲਿਕ ਕੀ ਕਰੇ?
ਪਰਚੀ ਤੇ ਕੱਢਣੀ ਪਊਗੀ ਨਾ।
ਪਰਚੀ ਭਾਜੀ ਪਹਿਲਾਂ ਤੁਸੀਂ ਦਫ਼ਤਰੇ ਕੱਟਦੇ ਸੀ, ਹੁਣ ਕਿਉਂ ਨਹੀਂ ਕੱਟਦੇ?
ਕੱਲ ਪਬਲਿਕ ਨੇ ਇੰਨਾ ਜ਼ਿਆਦਾ
ਨਹੀਂ ਕੱਟੀ ਜਾ ਰਹੀ। ਪਰਚੀ ਕੱਲ ਤੁਸੀਂ ਦਫ਼ਤਰੇ ਕੱਟਦੇ ਸੀ ਨਾ, ਹੁਣ ਦਫ਼ਤਰੇ ਕਿਉਂ ਨਹੀਂ ਪਰਚੀ ਕੱਟਦੇ?
ਪਰਚੀ ਇਸ ਕਰਕੇ ਦਫ਼ਤਰੇ ਕੱਟ ਰਹੇ ਜੀ।
ਪਰ ਪਬਲਿਕ ਪਹਿਲਾਂ ਸਿਲੰਡਰ ਲੈ ਕੇ ਤੁਹਾਡੇ ਉੱਥੇ ਜਾਂਦੀ ਗੋਦਾਮ 'ਚ, ਫੇਰ ਉੱਥੋਂ ਭਾਜੀ ਵਾਪਸ ਆਈਦਾ ਆ।
ਭਾਜੀ, ਇੱਥੇ ਹੁਣ ਦੇਖੋ ਰਾਸ਼ੀ ਕਿੰਨਾ ਜ਼ਿਆਦਾ, ਕੀ ਕਰੀਏ?
ਪਰ ਸਾਰਾ ਲੋਕਾਂ ਨੇ ਸਿਲੰਡਰ ਦਿਓ, ਪਹਿਲਾਂ ਤੁਸੀਂ ਆਨਲਾਈਨ ਦਿੰਦੇ ਸੀ।
ਸਿਲੰਡਰ ਆਹ ਵੇਖੋ, ਕਿੰਨੀਆਂ ਕਾਪੀਆਂ ਫੜ ਕੇ ਸਾਰਿਆਂ ਦਾ ਨੰਬਰ ਵਾਈਜ਼ ਦੇ ਰਹੇ ਆ।
ਭਾਜੀ ਕਾਪੀਆਂ ਨਹੀਂ, ਚਾਰ ਵਾਰ ਮੇਰੇ ਬੱਚੇ ਸਿਲੰਡਰ ਲੈਣ ਗਏ, ਉਹਨਾਂ ਨੂੰ ਸਿਲੰਡਰ ਨਹੀਂ ਮਿਲਿਆ।
ਤੁਹਾਡਾ ਸਿਲੰਡਰ ਬੁੱਕ ਹੈ?
ਆ ਮੇਰੀ ਕਾਪੀ, ਹਾਂਜੀ, ਆਨਲਾਈਨ ਬੁੱਕ ਹੈ।
ਕਿੰਨੀ ਤਰੀਕ ਦਾ ਬੁੱਕ ਜੇ?
ਆ ਚੈੱਕ ਕਰ ਲਓ। ਕਹਾਂ ਕੀ ਕਾਪੀਆਂ ਕਰਾ ਦੇ ਸਿਲੰਡਰ ਨਹੀਂ ਭਾਜੀ ਲੈਣਾ ਅਸੀਂ ਹੁਣ।
ਲਿਆਓ ਦੋ ਕਾਪੀ, ਆਪਾਂ ਚੈੱਕ ਕਰ ਲੈਂਦੇ। ਦਿਓ ਕਾਪੀ, ਆਪਾਂ ਚੈੱਕ ਕਰ ਲੈਂਦੇ ਹਾਂ। ਨਹੀਂ, ਚੈੱਕ ਕਰ ਲੈਂਦੇ।
ਨਹੀਂ, ਪਬਲਿਕ ਨੂੰ ਖਰਾਬ ਕਰਨ ਦੇ, ਪਬਲਿਕ ਨੂੰ ਕਿੱਥੇ ਖਰਾਬ ਕਰ ਰਹੇ ਆ? ਸਾਹਮਣੇ ਸਿਲੰਡਰ ਦੇ ਰਹੇ ਆ ਭਾਜੀ, ਚਾਰ ਵਾਰ ਦੇ ਰਹੇ ਆ, ਚਾਰ ਵਾਰ ਅਸੀਂ ਘੱਲਦੇ ਆ।
ਇਹ ਭਾਜੀ ਗਲਤ ਗੱਲ ਹੈ, ਕੋਈ ਪਬਲਿਕ ਨੂੰ ਖਰਾਬ ਨਹੀਂ ਕਰਦੇ। ਪੂਰਾ ਰੇਟ ਲਿਆ ਜਾ ਰਿਹਾ, ਕੋਈ ਰੇਟ ਗਲਤ ਨਹੀਂ ਲਿਆ ਜਾ ਰਿਹਾ।
ਆਹ ਵੇਖੋ, ਚਾਰ ਵਾਰ ਭਾਜੀ ਆ ਮੇਰੇ ਨਾਂ ਤੇ ਕਾਪੀ ਆ, ਮੇਰਾ ਚਰਨਵੀਰ ਨਾਂ ਜੇ।
ਤੁਸੀਂ ਦਿਓ ਮੈਨੂੰ, ਮੈਂ ਕਾਪੀ ਚੈੱਕ ਕਰਾਵਾਂ ਨਾ ਤੁਹਾਡੇ ਕਿੰਨੀ ਤਰੀਕ ਦਾ ਬੁੱਕ ਹੈ।
ਆ ਚਰਨਵੀਰ ਮੇਰਾ ਨਾਂ ਜੇ, ਕਾਪੀ ਮੇਰੇ ਨਾਂ ਤੇ ਜੇ।
ਤੁਸੀਂ ਕਾਪੀ ਤਾਂ ਦਿਓ ਮੈਨੂੰ।
ਕਾਪੀ ਤਿੰਨ ਵਾਰ ਅਸੀਂ ਭਾਜੀ ਗੋਦਾਮ 'ਚ ਗਏ, ਤਿੰਨ ਵਾਰ ਕੱਲ ਸਿਲੰਡਰ ਨਹੀਂ ਮਿਲਿਆ, ਇੱਕ ਵਾਰ ਬੱਚੇ ਅੱਜ ਗਏ ਆ।
ਭਾਜੀ, ਕੱਲ ਮੁੱਕ ਗਏ ਸੀ ਸਿਲੰਡਰ।
ਲੋਕ ਪਹਿਲਾਂ ਸਿਲੰਡਰ ਲੈ ਕੇ ਗੋਦਾਮ ਜਾਂਦੇ ਆ, ਫਿਰ ਖੱਜਲ ਖਰਾਬ ਹੋ ਗਏ ਤੇ ਨਾਲੇ ਇਹਨਾਂ ਦੀ ਏਜੰਸੀ ਚ ਆਉਂਦੇ ਆ, ਸਿਲੰਡਰ ਫਿਰ ਨਹੀਂ ਕਿਸੇ ਨੂੰ ਦੇਣ ਦੇ।
ਦਰਵਾਜ਼ਾ ਖੋਲਦਾ।
ਉਹ ਕਹਿ ਰਿਹਾ ਵੀ ਅੰਦਰੋਂ ਆਵਾਜ਼ ਪਵੇਗੀ ਫਿਰ ਜਾਵੇਗੀ, ਠੀਕ ਆ। ਇੱਕ ਮਹਿਲਾ ਆਈ ਆ, ਉਹਨੂੰ ਫਿਰ ਆ- ਆਵਾਜ਼ ਦੇ ਕੇ ਅੰਦਰ ਭੇਜਿਆ ਗਿਆ ਵਾ। ਇੰਨੇ ਬੰਦੇ ਦੇਖੋ, ਇੱਕ ਔਰਤ ਖੜ ਸਕਦੀ ਆ? ਚੰਗੀ ਲੱਗੀ ਕਿ ਖੜਦੇ ਆ? ਜੇ ਕਹੀਏ ਨਾ ਵੀ ਤੁਸੀਂ ਸਰ ਅੰਦਰ ਜਾਣ ਦਿਓ, ਕਹਿ ਰਹੇ ਅੰਦਰ ਨਹੀਂ ਜਾਣ ਦਿੰਦੇ। ਕਾਰਨ ਕੀ ਆ, ਕਿਉਂ ਨਹੀਂ ਜਾਣ ਦਿੰਦੇ?
ਮੈਂ ਜੀ ਚੜਤੇ ਵਾਲੀ ਹੂੰ। My name is Surinder Kumar, ਚੜਤੇ ਵਾਲੀ।
ਪਾਣੀ 'ਚ ਡੁੱਬੇ ਆਏ ਜੀ।
ਹਾਂਜੀ, ਸਾਡੇ ਲਾਗੇ ਪਾਣੀ ਐਕਚੁਅਲੀ ਡੱਲਾ ਰਾਜਪੂਤਾਂ ਚ ਆ ਚੁੱਕਾ। ਉਹਦੇ ਕਰਕੇ ਕੀ ਇਹ ਹੈ ਕਿ ਬੜੀ ਦਿੱਕਤ ਹੋ ਰਹੀ ਹੈ, ਸਿਲੰਡਰ ਤੋਂ ਬੜੀ ਦਿੱਕਤ ਹੋ ਰਹੀ ਹੈ। ਪਹਿਲਾਂ ਇਹਨਾਂ ਦੀ ਜਿਹੜੀ ਗੱਡੀ ਸੀ ਉਹ ਪਿੰਡ ਜਾਂਦੀ ਸੀ, ਸਿਲੰਡਰ ਚੱਕਦੀ ਸੀ ਤੇ ਕਾਪੀ ਦੀ ਐਂਟਰੀ ਕਰਕੇ ਸਾਨੂੰ ਸਿਲੰਡਰ ਦੇ ਕੇ ਦਿੱਤੇ ਜਾਂਦੇ ਸਨ। ਹੁਣ ਬੜੀ ਦਿੱਕਤ ਆ ਰਹੀ ਆ। ਹੁਣ ਸਾਡੇ ਸਤਿਕਾਰਯੋਗ ਪਵਿੱਤਰ ਜੀ, ਪੱਤਰ ਸਾਹਿਬ ਗਿੱਲ ਜੀ ਨੇ ਗੱਲ ਕੀਤੀ, ਭਾਈ ਸਾਹਿਬ ਚਰਨਜੀਤ ਸਿੰਘ ਨੇ ਗੱਲ ਕੀਤੀ, ਅੰਦਰ ਬੈਠੇ ਗੱਲ ਹੋਈ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਆਪਾਂ ਜਿਹੜੀ ਆ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੋਣ ਦੇਵਾਂਗੇ, ਨਹੀਂ ਹੋਣ ਦੇਵਾਂਗੇ। ਇਸ ਕਰਕੇ ਉਹਨਾਂ ਨੇ ਕਿਹਾ ਕਿ ਆਪਾਂ ਇੱਕ ਪ੍ਰਿੰਟਰ ਇੱਥੇ ਚੱਲ ਰਿਹਾ, ਦੋ ਪ੍ਰਿੰਟਰ ਉੱਥੇ ਚੱਲ, ਇੱਕ ਪ੍ਰਿੰਟਰ ਉੱਥੇ ਲਾਵਾਂਗੇ, ਕਿਉਂਕਿ ਇਹ ਸਭ ਮਤਲਬ ਉਹਨਾਂ ਨੇ ਇਹ ਚੀਜ਼ ਨੂੰ ਫੀਲ ਕੀਤਾ ਵੀ। ਤੇ ਬਾਕੀ ਇਹ ਗੱਲ ਹੈ ਵੀ ਪਿੰਡਾਂ 'ਚ ਗੱਡੀਆਂ ਜਾਣ ਦਾ ਕਾਰਨ ਉਹਨਾਂ ਨੇ ਕਲੀਅਰ ਨਹੀਂ ਕੀਤਾ ਕਿ ਪਿੰਡਾਂ 'ਚ ਗੱਡੀਆਂ ਕਿਉਂ ਨਹੀਂ ਜਾ ਰਹੀਆਂ ਜਾਂ ਕੀ ਗੱਲ ਆ। ਪਿੰਡਾਂ ਦੇ ਲੋਕੀ ਡੁੱਬ ਰਹੇ ਨੇ, ਪਾਣੀ ਬਹੁਤ ਲਾਗੇ ਆ ਚੁੱਕਿਆ। ਹੋ ਸਕਦਾ ਕਿ ਲੋਕਾਂ ਨੂੰ ਛੱਤਾਂ ਤੇ ਬੈਠੇ ਹੋਏ ਨੇ, ਬਸ ਸਮਾਨ ਕਰ ਰਹੇ ਤੇ ਹੁਣ ਇੱਥੇ ਵੀ ਸਿਚੁਏਸ਼ਨ ਦਾ ਸਾਹਮਣਾ ਕਰਨਾ ਪਿਆ ਹੁੰਦਾ। ਤੇ ਇੱਕ ਬੇਨਤੀ ਆ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਪਲੀਜ਼ ਇਸ ਨੂੰ ਚੀਜ਼ ਨੂੰ ਹੈਂਡਲ ਕੀਤਾ ਜਾਵੇ ਔਰ ਜੋ ਜਿਹਦਾ ਹੱਕ ਬਣਦਾ ਦਿੱਤਾ ਜਾਵੇ। Thank you ਜੀ।
ਹਾਂਜੀ, ਕੀ ਮਸਲਾ?
ਮੇਰਾ ਨਾਮ ਚਰਨਵੀਰ ਸਿੰਘ ਆ ਵੀਰ ਜੀ। ਮੈਂ ਸਿਲੰਡਰ ਲੈਣ ਵਾਸਤੇ ਕੱਲ੍ਹ ਹੀ ਬੱਚੇ ਤਿੰਨ ਵਾਰਾਂ ਭੇਜੇ ਇਹਨਾਂ ਦੇ ਗੋਦਾਮ 'ਚ, ਤੇ ਪਹਿਲਾਂ ਇਹ ਪਰਚੀ ਗੋਦਾਮ 'ਚ ਕੱਟਦੇ ਸੀ। ਹੁਣ ਆ ਪਾਣੀ ਦੀ ਮੁਸੀਬਤ ਆ, ਲੋਕੀ ਹੜ੍ਹ ਦੇ ਮਾਰੇ ਆ। ਪਹਿਲਾਂ ਘਰਾਂ ਤੋਂ ਸਿਲੰਡਰ ਲੈ ਕੇ ਉੱਥੇ ਗੋਦਾਮ ਜਾਂਦੇ ਨੇ। ਜਦੋਂ ਗੋਦਾਮ ਦੇ ਵਿੱਚ ਵੀਰ ਜੀ ਉੱਥੇ ਸਿਲੰਡਰ ਉਹਨਾਂ ਨੂੰ ਨਹੀਂ ਮਿਲਦਾ, ਫਿਰ ਕਹਿੰਦੇ ਪਰਚੀ ਇੱਥੋਂ ਦਫ਼ਤਰੋਂ ਕਟਾ ਕੇ ਲਿਆਓ। ਤੇ ਪਬਲਿਕ ਬਹੁਤ ਖਰਾਬ ਹੋ ਰਹੀ ਆ, ਇੰਨੀ ਖੱਜਲ ਖੁਆਰੀ। ਅੱਜ ਵੀ ਅਸੀਂ ਤਿੰਨ ਵਾਰਾਂ ਗਏ ਆ। ਖਾਲੀ ਸਿਲੰਡਰ ਪਹਿਲਾਂ ਗੋਦਾਮ 'ਚ ਖੜੀਦਾ ਹੈ, ਉੱਥੋਂ ਬਾਅਦ 'ਚ ਪਰਚੀ ਕਟਾਉਣ ਇੱਥੇ ਆਓ। ਇੱਥੇ ਵੇਖੋ ਕਿੱਦਾਂ ਲਾਈਨ ਲੱਗੀ, ਨਾ ਕੋਈ ਲੇਡੀਜ਼ ਲਾਈਨ ਵੱਖਰੀ, ਨਾ ਕੋਈ ਜੈਂਟਸ ਲਾਈਨ ਵੱਖਰੀ ਹੈ। ਇੱਕ ਬੰਦੇ ਨੂੰ ਪੰਜ ਪੰਜ ਦੇਈ ਜਾਂਦੇ, ਇੱਕ ਨੂੰ ਇੱਕ ਵੀ ਨਹੀਂ ਸਿਲੰਡਰ ਮਿਲ ਰਿਹਾ।
ਰੇਟ ਵੀ ਵੱਧ ਲੱਗਣ ਡਿਆ।
ਰੇਟ ਦੇ ਵਿੱਚ ਨਹੀਂ, ਚਲੋ ਆਪਾਂ ਕੋਈ ਗੱਲ ਸੁਣੀ। ਬਾਕੀ ਇਹ ਪਬਲਿਕ ਬਹੁਤ ਖਰਾਬ ਹੋ ਰਹੀ, ਇੱਥੇ ਰੋਡ ਸਾਰਾ ਬਾਉਂਡ ਹੋਇਆ ਜੇ।
ਪੰਜ ਪੰਜ ਕਿੰਨਾਂ ਨੂੰ
ਇੱਥੇ ਵੇਖੋ ਤੁਹਾਡੇ ਸਾਹਮਣੇ ਇਹ ਕਾਪੀਆਂ ਇਕੱਠੀਆਂ ਫੜੀ ਜਾਂਦੇ ਕਈਆਂ ਦੀਆਂ, ਕਾਪੀਆਂ ਫੜ ਕੇ ਇਕੱਠੀਆਂ ਵੀਰ ਜੀ ਅੰਦਰ ਲੰਘਾ ਲੈਂਦੇ, ਉਹਨਾਂ ਨੂੰ ਇਕੱਠੀਆਂ ਪਰਚੀਆਂ ਦੇ ਦਿੰਦੇ ਆ ਤੇ ਇੱਥੇ ਇੱਕ ਨੂੰ ਇੱਕ ਨਹੀਂ ਮਿਲਦੀ
ਨਾਲੇ ਆਪ ਲੋਕਾਂ ਜਾ ਕੇ ਆਪਣਾ ਘਰ ਦਾ ਕਰਦਾ ਕਿ ਇਹਨਾਂ ਦਾ ਭੈਣ ਇੱਥੇ।
ਤੇ ਪਬਲਿਕ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ।
ਕੀ ਨਾਮ ਹੈ?
ਗੁਰਦੇਵ ਸਿੰਘ, ਪਿੰਡ ਜਗਦੇਵ ਖੁਰਦ।
ਅੱਛਾ ਜੀ।
ਹਾਂਜੀ, ਅਸੀਂ ਅਹ, ਉੱਥੇ ਪਹਿਲਾਂ ਤਾਂ ਉਸ ਤਰ੍ਹਾਂ ਗੱਡੀਆਂ ਨਾਲ ਸਿਲੰਡਰ ਘਰੀ ਘਰੀ ਦੇਣ ਡਏ ਆ ਤੇ ਅੱਜ ਪਬਲਿਕ ਨੂੰ ਲੋੜ ਆ, ਅਸੀਂ ਸਮਾਨ ਘਰਾਂ ਚੋਂ ਕੱਢਣ ਡਏ ਆ ਤੇ ਸਾਨੂੰ ਇੱਧਰ ਮੁਸੀਬਤ ਜੇ ਨਾ ਫੜਿਆ। ਅੱਗੇ ਘਰੇ ਘਰੇ ਸਿਲੰਡਰ ਦੇ ਜਾਂਦੇ ਤੇ ਹੁਣ ਕੋਈ ਸਿਲੰਡਰ ਨਹੀਂ, ਕੋਈ ਨਹੀਂ ਲੈਣਾ। ਇੱਥੇ ਵੀ ਲੱਗੀਆਂ, ਇੱਥੇ ਤਿੰਨ ਕਿਲੋਮੀਟਰ ਉੱਥੇ ਸ- ਏਜੰਸੀ ਆ, ਉੱਥੇ ਜਾਈਦਾ ਪਹਿਲੋਂ, ਉੱਥੋਂ ਫੇਰ ਇੱਧਰ ਭਜਾ ਦਿੰਦੇ ਨੇ। ਦੱਸੋ ਅਸੀਂ ਹੁਣ ਘਰਾਂ ਦੇ ਸਮਾਨ ਕੱਢੀਏ ਆਪਣਾ ਕਿ ਇੱਧਰ ਆਣ ਕੇ ਬੈਠੇ ਰਹੀਏ ਸਾਰਾ ਟੱਬਰ?
ਹਾਂ, ਕਿਹੜੀ ਕਿਹੜੀ ਏਜੰਸੀ ਹੈ?
ਮੇਰਾ ਨਾਮ ਬਿਕਰਮਜੀਤ ਸਿੰਘ ਹੈ, ਅਜਨਾਲਾ ਗੈਸ ਸਰਵਿਸ ਤੋਂ, ਅਜਨਾਲਾ gas service, Bharat gas.
ਅੱਛਾ ਜੀ, ਇੱਕ
ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਏਗੀ। ਲੋਕਾਂ ਨੂੰ ਸਿਲੰਡਰ ਦੇਣ ਦੇ ਵਿੱਚ ਪ੍ਰੋਪਰਲੀ ਦਿੱਤੇ ਜਾ ਰਹੇ ਨੇ, ਪ੍ਰੋਪਰਲੀ ਲੋਕਾਂ ਦੇ ਕਾਪੀਆਂ ਦੇ ਉੱਪਰ ਐਂਟਰੀ ਕੀਤੀ ਜਾ ਰਹੀ ਹੈ। ਜਿਹੜੀ ਕਸਟਮਰ ਨੂੰ ਪ੍ਰੋਬਲਮ ਆ ਰਹੀ ਹੈ ਕਿ ਇੱਕਦਮ ਪੈਨਿਕ ਹੋ ਗਏ ਨੇ, ਉਹਦਾ ਵੀ ਅਸੀਂ ਸੋਲੂਸ਼ਨ ਜਿਹੜਾ ਹੈ ਜਲਦੀ ਤੋਂ ਜਲਦੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਸਟਮਰ ਨੂੰ ਸਿਲੰਡਰ ਜਿਹੜੇ ਨੇ ਉਹ ਦਿੱਤੇ ਜਾਣ। ਬੈਕਅਪ ਤੋਂ ਵੀ ਗੱਡੀਆਂ ਆ ਰਹੀਆਂ ਨੇ, ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਕਸਟਮਰ ਨੂੰ ਬੇਨਤੀ ਕਰਦਾ ਹਾਂ ਕਿ ਉਹ ਪੈਨਿਕ ਨਾ ਹੋਵੇ, ਜਿਹੜੇ ਸਿਲੰਡਰ ਦੀ ਉਹਨੂੰ ਇੱਕ ਦੀ ਜ਼ਰੂਰਤ ਹੈ ਤਾਂ ਉਹ ਇੱਕ ਹੀ ਲਵੇ, ਤਾਂ ਕਿ ਜਿਹੜੇ ਦੂਜੀ ਪਬਲਿਕ ਹੈ ਉਹਨੂੰ ਵੀ ਸਿਲੰਡਰ ਦਿੱਤਾ ਜਾ ਸਕੇ। ਬਾਕੀ
ਲੋਕ ਕਹਿ ਰਹੇ ਨੇ ਵੀ ਅਸੀਂ ਹੜ੍ਹ ਦੇ ਵਿੱਚ ਮਾਰੇ ਆ ਰਹੇ ਹਾਂ, ਡੁੱਬੇ ਪਾਣੀ ਚੋਂ ਆ ਰਹੇ ਹਾਂ, ਅਸੀਂ ਆਪਣਾ ਸਮਾਨ ਕੱਢੀਏ ਕਿ ਇੱਥੇ ਆ ਕੇ ਲਾਈਨਾਂ ਦੇ ਵਿੱਚ ਖਲੋਈਏ?
ਜੀ
ਸਾਨੂੰ ਇਹ ਦੱਸੋ ਵੀ ਕਾਰਨ ਕੀ ਆ, ਕਾਰਨ
ਪਰਚੀ ਗੋਦਾਮ ਦੇ ਵਿੱਚ ਕੱਟੀ ਜਾਵੇ, ਲੋਕਾਂ ਨੂੰ ਦੁਰਵਰਤੋਂ ਹੁੰਦੀ ਹੈ।
ਠੀਕ ਹੈ ਜੀ, ਅਸੀਂ ਨਹੀਂ
ਕੀ ਆ, ਸਾਨੂੰ ਕਿਉਂ ਖੱਜਲ ਖਰਾਬ ਕਰ ਰਹੇ ਆ?
ਪਹਿਲਾਂ ਪਰਚੀ ਗੋਦਾਮ 'ਚ ਕੱਟਦੇ ਸੀ, ਹੁਣ ਨਹੀਂ ਕੱਟਦੇ।
ਕਿਸੇ ਨੂੰ ਕੋਈ ਖੱਜਲ ਖਰਾਬ ਨਹੀਂ ਕੀਤਾ ਜਾਊਗਾ। ਥੋੜਾ ਜਿਹਾ ਅਸੀਂ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਥੋੜਾ ਜਿਹਾ ਟਾਈਮ ਲੱਗਦਾ, ਕਿਉਂਕਿ ਬੁਕਿੰਗ ਕਰਨੀ ਹੁੰਦੀ ਹੈ, ਬੁਕਿੰਗ ਕਰਕੇ ਤੇ ਪਰਚੀ ਕੱਢਣੀ ਹੁੰਦੀ ਹੈ, ਉਹਦਾ ਕਰਕੇ ਥੋੜਾ ਟਾਈਮ ਲੱਗਦਾ ਹੈ। ਅਸੀਂ ਜਿਹੜੀ ਪਰਚੀ ਹੈ ਉਹ ਜਿਸ ਤਰ੍ਹਾਂ
ਪਹਿਲਾਂ ਲੋਕ ਖਾਲੀ
ਪਹਿਲਾਂ ਪਹਿਲਾਂ ਕਿਹੜੇ ਤੁਸੀਂ ਬੁਕਿੰਗ ਕਰਕੇ ਦਿੰਦੇ ਸੀ?
ਕਿ ਗੋਦਾਮ ਦੇ ਵਿੱਚ ਹੀ ਕੱਢਦੇ ਹਾਂ।
ਪਹਿਲਾਂ ਵੀ ਤੁਸੀਂ ਜਾ ਕੇ ਪਿੰਡਾਂ ਦੇ ਵਿੱਚੋਂ ਸਿਲੰਡਰ ਚੇਂਜ ਕਰਕੇ ਦੇ ਚੱਲ ਚੇਂਜ ਕਰਕੇ ਦੇ ਦਿੰਦੇ ਸੀ, ਨੰਬਰ ਪਾ ਕੇ ਤੁਸੀਂ ਇੱਥੇ ਲਿਆਉਂਦੇ ਸੀ, ਆ ਕੇ ਇੱਥੇ ਬੁਕਿੰਗ ਕਰਦੇ ਸੀਗੇ।
ਨਹੀਂ ਜੀ, ਔਨ the spot ਹੀ, ਹੁਣ ਵੀ ਔਨ the spot ਹੀ, ਹੁਣ ਵੀ ਹਾਂਜੀ ਹੁਣ ਵੀ ਉਸੇ ਤਰੀਕੇ ਨਾਲ ਹੀ ਦਿੱਤੇ ਜਾ ਰਹੇ ਨੇ ਜੀ।
ਹੁਣ ਖਾਲੀ cylinder ਲੈ ਕੇ ਪਹਿਲਾਂ ਗੋਦਾਮ ਜਾਂਦੇ ਲੋਕ, ਉੱਥੋਂ ਖਰਾਬ ਹੋਣ ਫੇਰ ਆਉਂਦੇ ਇੱਥੇ।
on the ਔਨ the spot he cylinder ਦਿੱਤੇ ਜਾ ਰਹੇ ਨੇ, ਔਨ the spot he book ਹੋ ਰਹੇ ਨੇ, ਮੋਬਾਈਲ ਐਪ ਤੋਂ ਬੁੱਕ ਹੋ ਰਹੇ ਨੇ, ਸਾਰੇ ਆਪਰੇਟਰ ਐਪ ਦੇ ਥਰੂ ਬੁੱਕ ਹੋ ਰਹੇ ਨੇ ਸਿਲੰਡਰ। ਕਿਸੇ ਨੂੰ ਕੋਈ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ। ਬਸ ਇਹ ਕਿ ਥੋੜਾ ਜਿਹਾ ਸਿਚੁਏਸ਼ਨ ਲੋਕੀ ਪੈਨਿਕ ਨੇ, ਜਿਹਨੂੰ ਹੈਂਡਲ ਕਰਨ ਵਾਸਤੇ ਟਾਈਮ ਲੱਗ ਰਿਹਾ, ਤੇ ਅਸੀਂ ਇਹੀ ਸਾਰਿਆਂ ਨੂੰ ਆਸ਼ਵਾਸਨ ਦਿੰਦੇ ਹਾਂ।
ਕੋਈ ਜਨਤਾ ਕੋਈ ਜਨਤਾ ਕਹਿ ਰਹੀ ਵੀ ਇੱਥੇ ਲੋਕਾਂ ਨੂੰ ਪੰਜ ਪੰਜ ਸਿਲੰਡਰ ਵੀ ਮਿਲ ਰਿਹਾ ਤੇ ਸਾਨੂੰ ਇੱਕ ਵੀ ਨਹੀਂ ਮਿਲ ਰਿਹਾ।
ਨਹੀਂ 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 ਸਰ, ਇਹੋ ਜਿਹਾ ਕੋਈ ਨਹੀਂ ਹੈਗਾ। ਕੋਈ ਵੀ ਬੰਦਾ ਤੁਸੀਂ ਇੱਥੇ ਚੈੱਕ ਕਰ ਲਓ, ਕਾਪੀਆਂ ਚੈੱਕ, ਕਾਪੀਆਂ ਤਾਂ ਇਕੱਠੀਆਂ ਲੈ ਰਹੇ ਆ ਜੀ, ਲੋਕੀ ਪੈਨਿਕ ਹੋ ਰਹੇ ਨੇ, ਧੱਕਾ ਮੁੱਕੀ ਕਰ ਰਹੇ ਨੇ, ਤਾਂ ਕਰਕੇ ਥੋੜਾ ਜਿਹਾ ਕਾਪੀਆਂ ਇਕੱਠੀਆਂ ਫੜ ਲਈਦੀਆਂ, ਕੋਈ ਸ਼ਾਂਤ ਰਹਿਣ।
ਕਾਪੀਆਂ ਇਕੱਠੀਆਂ ਫੜਦੇ ਜੇ ਕਈਆਂ ਦੀਆਂ, ਪੰਜ ਪੰਜ ਕਈਆਂ ਦੀ ਇੱਕ ਹੀ ਫੜਦੇ।
ਅਦਰਵਾਈਜ਼ ਇਹੋ ਜਿਹਾ ਕੋਈ ਨਹੀਂ ਹੈਗਾ ਕਿਸੇ ਨੂੰ ਪੰਜ ਦਿੱਤੇ ਜਾ ਰਹੇ, ਇੱਕ ਕਾਪੀ ਦੇ ਉੱਪਰ ਇੱਕ ਸਿਲੰਡਰ ਤੇ ਇੱਕ ਹੀ ਦਿੱਤਾ ਜਾ ਰਿਹਾ ਹੈ। ਤੇ ਇਹੋ ਜਿਹੇ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਉਹ ਕ੍ਰੀਏਟ ਨਹੀਂ ਹੋਣ ਦਿੱਤੀ ਜਾਊਗੀ। ਅਸੀਂ ਅਜਨਾਲਾ ਹਲਕੇ ਦੇ ਲੋਕਾਂ ਦੇ ਨਾਲ ਆ, ਨਾ ਕੋਈ ਵੀ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਜਿਹੜੀ ਉਹ ਨਹੀਂ ਹੋਏਗੀ।
ਉਹਦਾ ਹੁਣ ਕੀ ਹੱਲ ਕਰੋਗੇ?
ਹੁਣ ਇਹੀ ਹੱਲ ਹੈ ਕਿ ਜਿਹੜੀਆਂ ਕਸਟਮਰ ਇੱਥੇ ਖੜੇ ਨੇ ਉਹਨਾਂ ਦੀਆਂ ਪਰਚੀਆਂ ਕੱਢ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਸਿਲੰਡਰ ਉਹ ਡਿਲੀਵਰ ਕਰਾ ਦਿੱਤਾ ਜਾਊਗਾ।
ਪਰਚੀ ਇੱਥੇ ਕੱਟੋ ਕਰੋ।
ਉੱਥੇ ਦਾ ਕਿਉਂ ਨਹੀਂ ਪ੍ਰਬੰਧ ਕੀਤਾ ਜਾਂਦਾ?
ਉੱਥੇ ਜਿਹੜਾ ਪ੍ਰਬੰਧ ਹੈ, ਪਬਲਿਕ ਨੇ ਕੱਲ ਕਾਫੀ ਜ਼ਿਆਦਾ ਮਤਲਬ ਉੱਥੇ ਪਬਲਿਕ ਆਉਣ ਕਰਕੇ ਥੋੜਾ ਜਿਹਾ ਪ੍ਰੋਬਲਮ ਕ੍ਰੀਏਟ ਹੋ ਗਈ ਸੀ। ਅੱਜ ਅਸੀਂ ਜਲਦੀ ਤੋਂ ਜਲਦੀ ਉੱਥੇ ਵੀ ਹੱਲ ਕਰ ਦਿਆਂਗੇ।
ਪ੍ਰਿੰਟਰ ਵੱਧ ਵੀ ਲੱਗ ਸਕਦੇ ਸੀ।
ਹਾਂਜੀ, ਪ੍ਰਿੰਟਰ ਸਾਡੇ ਕੋਲ ਦੋ ਹੈਗੇ ਨੇ, ਅਸੀਂ ਆਲਰੇਡੀ ਚੱਲ ਰਹੇ ਨੇ, ਉੱਥੇ ਚਲਾ ਦਿਆਂਗੇ ਜੀ।
ਪਹਿਲਾਂ ਉੱਥੇ ਲੱਗੇ ਰਹੇ ਸਾਰਾ ਸਾਲ ਪ੍ਰਿੰਟਰ, ਹੁਣ ਕਿਉਂ ਅੰਦਰ ਆ ਗਏ ਪ੍ਰਿੰਟਰ ਇੱਕਦਮ?
ਕੀ ਕਾਰਨ ਹੈ ਜੀ?
ਜੀ ਅੱਜ ਹੀ ਸ਼ਿਕਾਇਤਾਂ ਮਿਲੀਆਂ, ਜਦੋਂ ਪਤਾ ਲੱਗਾ ਕਿ ਪਿੱਛੇ ਪਾਣੀ ਆ ਗਿਆ, ਰਾਵੀ ਦੇ ਕੰਢੇ ਤੇ ਸਾਡੇ ਪਿੰਡਾਂ 'ਚ ਪਾਣੀ ਵੜਨਾ ਸ਼ੁਰੂ ਹੋ ਗਿਆ। ਸਾਡੇ ਕਈ ਪਿੰਡ ਜਿਹੜੇ ਡੁੱਬ ਗਏ ਆ, ਘੋਨੇਵਾਲ, ਸਾਡਾ ਮਾਛੀਵਾਲਾ, ਪਛੀਆ, ਜੱਟਾ, ਸਜਾਦਾ, ਕਈ ਪਿੰਡਾਂ 'ਚ ਪਾਣੀ ਚਲਾ ਗਿਆ। ਤੇ ਬਹੁਤ ਲੋਕਾਂ ਨੇ ਮੈਨੂੰ ਕਾਲਾਂ ਕੀਤੀਆਂ ਜੀ ਨਾਲੇ ਦੇ ਵਿੱਚ ਬੜੀ ਕਾਲਾਬਾਜ਼ਾਰੀ ਹੋ ਰਹੀ ਹੈ ਤੇ ਦੁਕਾਨਦਾਰ ਬਹੁਤ ਜ਼ਿਆਦਾ ਰੇਟ ਲਾ ਰਹੇ। ਇਸ ਕਰਕੇ ਮੈਂ ਪਹਿਲਾਂ ਆਪ ਤੁਰ ਕੇ ਸਭ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਭਈ ਜਿਹਨੇ ਕਾਲਾਬਾਜ਼ਾਰੀ ਕੀਤੀ, ਜਿਹਨੇ ਰੇਟ ਵੱਧ ਘੱਟ ਲਾਇਆ, ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਉਹਦਾ ਦੁਕਾਨ ਜਿਹੜੀ ਆ, ਉਹਦਾ ਜਿਹੜਾ ਸਟੋਰ ਆ, ਉਹਨੂੰ ਸੀਲ ਕਰ ਦਾਂਗੇ।
ਹਾਲਾਤ ਕੀ ਨੇ ਰਾਵੀ ਦੇ?
ਨਹੀਂ, ਹਾਲਾਤ ਅਜੇ ਮਾੜੇ ਆ, ਹਾਂ ਅਜੇ ਮਾੜੇ ਆ, ਪਰ ਪਰਮਾਤਮਾ ਕਰੇ ਚੰਗੇ ਹੋ ਜਾਣ, ਪਰ ਹਾਲ ਦੀ ਘੜੀ ਮਾੜੇ।
ਪ੍ਰਬੰਧ ਕੀ ਨੇ?
ਪ੍ਰਬੰਧ ਠੀਕ ਹੈ, ਪ੍ਰਬੰਧ ਕੀਤੇ ਸਾਰੇ ਆ। ਹੁਣ ਅਸੀਂ ਕੰਟਰੋਲ ਰੂਮ ਇੱਥੇ ਬਣਾਇਆ ਕਿਉਂਕਿ ਰਵਿਦਾਸ ਬਣਾਇਆ, ਉੱਤੇ ਪਾਣੀ ਆ ਗਿਆ। ਹੁਣ ਇੱਥੇ ਬੈਠ ਕੇ ਮੀਟਿੰਗ ਕਰਕੇ ਹਰ ਚੀਜ਼ ਦਾ ਪ੍ਰਬੰਧ ਕਰਨ ਲੱਗੇ ਆ, ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਆ ਉਹ ਚੀਜ਼ਾਂ ਉੱਥੇ ਉੱਥੇ ਭੇਜਣ ਲੱਗੇ।
ਪੂਰੀ ਰਣਨੀਤੀ ਦੀ ਲੀਕ ਤੇ ਕੰਮ ਕੀਤਾ ਜਾਏਗਾ।
ਪੂਰਾ ਪੂਰਾ ਸਾਰੀ ਰਨ ਪੂਰਾ ਵਧੀਆ ਢੰਗ ਪੂਰਾ ਲੋਕਾਂ ਦਾ ਸਹਿਯੋਗ ਮਿਲ ਰਿਹਾ।
ਲੋਕਾਂ ਦਾ ਸਹਿਯੋਗ ਮਿਲ ਰਿਹਾ ਪੂਰਾ?
ਬਿਊਰੋਕ੍ਰੇਸੀ ਸਾਰੀ ਲੱਗੀ ਹੈ, ਸਾਡੀ ਡੀਸੀ, ਸਾਡਾ ਐਸਐਸਪੀ, ਐਸਡੀਐਮ, ਸਾਡੇ ਸਾਰੇ ਅਧਿਕਾਰੀ, ਇਰੀਗੇਸ਼ਨ ਵਾਲੇ ਆ, ਦੇਖੋ ਪੀਡਬਲਯੂਡੀ ਵਾਲੇ ਵੀ ਆ ਗਏ, ਸਾਰੇ ਅਧਿਕਾਰੀ ਆ ਗਏ, ਸਾਰੇ ਸਾਰੀਆਂ ਟੀਮਾਂ ਆਪੋ ਆਪਣੇ ਕੰਮ ਤੇ ਲੱਗੇ।
ਸਾਰੀਆਂ ਟੀਮਾਂ ਮੈਦਾਨ 'ਚ। ਰਾਤ ਦੇ ਹੀ ਤੁਸੀਂ ਜਿਹੜੀ ਸਖਤ ਮਿਹਨਤ ਲੋਕਾਂ ਦੇ ਵਾਸਤੇ ਜਿਹੜੇ ਉੱਥੇ ਖੜੇ ਹੋ, ਕਿੱਦਾਂ ਦਾ ਮਾਹੌਲ ਹੈ ਲੋਕਾਂ ਦਾ, ਕਿੱਦਾਂ ਜਿਹੜਾ ਸਾਥ ਮਿਲਿਆ ਤੁਹਾਨੂੰ?
ਆਪਣੇ ਲੋਕਾਂ ਨੂੰ ਜਦ ਰਾਤੀ ਰਾਤੀ ਅਸੀਂ ਬਚਾਉਣ ਵਾਸਤੇ ਜਿਹੜੇ ਜਿਹੜੇ ਥਾਵਾਂ ਤੇ ਤੁਸੀਂ ਬੰਦ ਦਾ ਕਰਕੇ ਗਏ ਪ੍ਰਬੰਧ, ਸਾਨੂੰ ਸਹਿਯੋਗ ਮਿਲਿਆ ਕਿ ਉਹ ਤਾਂ ਨਹੀਂ ਟੁੱਟਾ, ਪਰ ਦੂਜਿਆਂ ਥਾਵਾਂ ਤੋਂ ਟੁੱਟ ਗਈ ਤੁਸੀਂ ਬੰਦ।
ਬਚਾਅ ਵਾਸਤੇ
ਅਸੀਂ ਬੇਵਸ ਹੋ ਗਏ ਯਾਰ, ਬਹੁਤ ਮਨ ਉਦਾਸ ਹੋਇਆ, ਪਾਣੀ ਦੇਖ ਕੇ ਮਨ ਹੀ ਉਦਾਸ ਹੋ ਗਿਆ। ਲੋਕਾਂ ਦੀਆਂ ਫਸਲਾਂ ਡੁੱਬ ਗਈਆਂ, ਘਰਾਂ 'ਚ ਪਾਣੀ ਵੜ ਗਿਆ, ਘੋਨੇਵਾਲ 'ਚ, ਮਾਛੀ ਵਾਲੇ 'ਚ ਕਹਿੰਦੇ ਛੱਤਾਂ ਨੂੰ ਪਾਣੀ ਲੱਗ ਗਿਆ ਲੋਕਾਂ ਨੂੰ। ਤੇ ਪਰ ਅਸੀਂ ਰਾਤ ਤੱਕ ਮੈਂ, ਡੀਸੀ, ਐਸਐਸਪੀ ਸਾਰੀ ਰਾਤ ਲੱਗੇ ਰਹੇ, ਪਰ ਸਵੇਰੇ ਸਾਢੇ ਪੰਜ ਛੇ ਵਜੇ ਉਹ ਟੁੱਟ ਗਏ, ਬੰਨ ਟੁੱਟ ਗਏ ਤੁਸੀਂ ਦੇ, ਤਿੰਨ ਚਾਰ ਥਾਵਾਂ ਤੋਂ ਟੁੱਟ ਗਿਆ। ਚਲੋ ਦੇਖੋ ਪਾਣੀ ਘਟਦਾ ਤਾਂ ਬੰਨ ਬੰਨਣ ਲਈ ਪ੍ਰਕਿਰਿਆ ਸ਼ੁਰੂ ਕਰਨ ਲੱਗੇ।
ਬਹੁਤ ਸਮਾਂ ਲੱਗ ਜਾਏਗਾ ਇਹਨਾਂ ਪਿੰਡਾਂ ਨੂੰ ਫਿਰ ਤੋਂ ਸਟੇਬਲ ਹੋਣ ਲੱਗਿਆ।
ਲੈ ਬਿਲਕੁਲ ਲੱਗੂਗਾ ਜੀ, ਜਦੋਂ ਫਸਲਾਂ ਫੁਸਲਾਂ ਤਬਾਹ ਹੋ ਜਾਂਦੀਆਂ ਕਿਸਾਨ ਦੀਆਂ, ਉਹ ਫਿਰ ਵਿਚਾਰਾ ਦੁਬਾਰਾ ਇੱਕ ਦਾ ਖੜੇ ਹੋਣਾ ਪੈਂਦਾ, ਟਾਈਮ ਲੱਗ ਜੂ, ਪਰ ਸਰਕਾਰ ਪੂਰੀ ਮਦਦ ਕਰੂਗੀ, ਕੋਈ ਚੱਕਰ ਨਹੀਂ।
ਪਿੱਛੋਂ ਪਾਣੀ ਦੇ ਕੀ ਹਾਲਾਤ, ਕੋਈ ਆਈ ਅਪਡੇਟ ਨਵੀਂ ਜੀ?
ਨਹੀਂ, ਅਜੇ ਹਾਲਾਤ ਚੰਗੇ ਨਹੀਂਗੇ, ਪਿੱਛੋਂ ਵੀ ਅਪਡੇਟ ਆਈ ਆ, ਹੁਣੇ ਗੱਲ ਹੋਈ ਆ, ਬਹੁਤੇ ਚੰਗੇ ਹਾਲਾਤ ਨਹੀਂਗੇ। ਇਸ ਕਰਕੇ ਲੋਕਾਂ ਨੂੰ ਉੱਥੇ ਕਹਿ ਕੇ ਆਏ ਕਿ ਉੱਚੀਆਂ ਥਾਵਾਂ ਤੇ ਚੱਲ ਜਾਓ, ਸੁਰੱਖਿਅਤ ਥਾਵਾਂ ਤੇ ਚੱਲ ਜਾਓ, ਆਪਣੇ ਨੀਵੇਂ ਥਾਵਾਂ ਤੇ ਘਰਾਂ ਤੋਂ ਬਾਹਰ ਆ ਜਾਓ, ਸਭ ਨੂੰ ਕਹਿ ਕੇ ਆਏ ਆ। ਔਰ ਬਹੁਤ ਸਾਰੇ ਲੋਕਾਂ ਨੇ ਸਾਡੀ ਗੱਲ ਮੰਨੀ ਨਹੀਂ। ਹਾਂ,
ਤਾਂ ਇਹ ਸਭ ਕਿੱਥੋਂ ਕੁ ਤੱਕ ਪਾਣੀ ਆਉਂਦੇ ਆਸਾਰ ਹੈਗੇ ਆ? ਆਪਾਂ ਇਸ ਸਮੇਂ ਜ਼ਿਆਦਾ ਅਜਨਾਲੇ ਮੌਜੂਦ ਆ, ਕਿੱਥੋਂ ਕੁ ਤੱਕ ਪਾਣੀ ਆਉਂਦਾ?
ਦੇਖੋ ਜੋ ਪਿੱਛੋਂ ਹਾਲਾਤ, ਪਾਣੀ ਕਿਤੇ ਵੀ ਆ ਸਕਦਾ, ਪਰ ਇਹਦੇ ਅਜੇ ਹਾਲ ਦੀ ਘੜੀ ਨਾਲੇ 'ਚ ਪਾਣੀ ਆਉਣ ਦਾ ਕੋਈ ਮਤਲਬ ਸੰਭਾਵਨਾ ਨਹੀਂ। ਪਰ ਜਿਸ ਢੰਗ ਨਾਲ ਪਿੱਛੋਂ ਪਾਣੀ ਆ ਰਿਹਾ, ਡੈਮਾਂ ਦੇ ਉੱਤੋਂ ਦੀ ਪਾਣੀ ਆ ਰਿਹਾ, ਉਹ ਕਿਤੇ ਵੀ ਪਾਣੀ ਆ ਸਕਦਾ। ਕੁਦਰਤ ਦੇ ਗਾੜੀ ਬਹੁਤ ਵਧੀਆ। ਹਾਂ।